ਆਓ ਸਾਡੇ ਦੇਸ਼ ਦੇ ਲਈ ਪ੍ਰਾਰਥਨਾ ਕਰੀਏ, ਅੱਖਾਂ ਨੂੰ ਬੰਦ ਕਰਕੇ, ਸਿਰਾਂ ਨੂੰ ਝੁਕਾ ਕੇ, ਪੂਰੀ ਗੰਭੀਰਤਾਈ ਦੇ ਨਾਲ। ਸਰਵ ਸ਼ਕਤੀਮਾਨ ਖੁਦਾਵੰਦ ਖੁਦਾ, ਪਿਆਰੇ ਪਿਤਾ, ਅਸੀਂ ਆਪਣੇ ਮੁਲਕ ਨੂੰ ਲੈ ਕੇ ਤੁਹਾਡੀ ਪਾਕ ਜਲਾਲੀ ਹਜ਼ੂਰੀ ਦੇ ਵਿੱਚ ਆਉਂਦੇ ਹਾਂ ਪਿਤਾ ਜੀ। ਪ੍ਰਭੂ, ਇਸ ਮੁਲਕ 'ਚ ਤੁਸੀਂ ਸਾਨੂੰ ਪੈਦਾ ਕੀਤਾ, ਤੁਸੀਂ ਭੇਜਿਆ, ਕਿਉਂਕਿ ਤੁਹਾਡੀ ਪਲੈਨਿੰਗ ਇਹੀ ਸੀ ਕਿ ਅਸੀਂ ਇਸੇ ਮੁਲਕ ਦੇ ਨਾਗਰਿਕ ਹੋਈਏ। ਤੁਹਾਡੇ ਵਚਨ ਦੇ ਅਨੁਸਾਰ ਪ੍ਰਭੂ, ਤੁਹਾਡੇ ਦਿੱਤੇ ਹੋਏ ਹੁਕਮ ਦੇ ਅਨੁਸਾਰ ਅੱਜ ਅਸੀਂ ਸਾਡੇ ਮੁਲਕ ਦੇ ਲਈ ਪ੍ਰਾਰਥਨਾ ਕਰਦੇ ਹਾਂ। ਪਿਤਾ, ਤੁਹਾਡਾ ਮਿਹਰ ਭਰਿਆ ਹੱਥ ਸਾਡੇ ਮੁਲਕ ਉੱਤੇ ਹੋਵੇ, ਸਾਡੇ ਪ੍ਰਾਈਮ ਮਿਨਿਸਟਰ ਦੇ ਉੱਤੇ ਹੋਵੇ, ਸਾਡੇ ਦੇਸ਼ ਦੀ ਸੈਨਾ ਨੂੰ ਸਵਰਗਦੂਤਾਂ ਜਿਹਾ ਬਲ ਦਿਓ ਔਰ ਸੁਪਰ ਨੈਚੁਰਲ ਤਰੀਕੇ ਦੇ ਨਾਲ ਪ੍ਰਭੂ ਸਾਡੇ ਦੇਸ਼ ਦੀ ਸੈਨਾ ਦੀ ਹਿਫਾਜ਼ਤ ਕਰਿਓ, ਉਹਨਾਂ ਦੇ ਪਰਿਵਾਰਾਂ ਦੀ ਹਿਫਾਜ਼ਤ ਕਰਿਓ। ਹਰ ਹਥਿਆਰ ਜਿਹੜਾ ਸਾਡੇ ਦੇਸ਼ ਦੇ ਵਿਰੁੱਧ ਬਣਿਆ ਨਿਕੰਮਾ ਹੋ ਜਾਵੇ, ਹਰੇਕ ਯੋਜਨਾ ਜਿਹੜੀ ਸਾਡੇ ਦੇਸ਼ ਦੇ ਵਿਰੁੱਧ ਬਣੀ ਆ ਉਹ ਨਿਕੰਮੀ ਹੋ ਜਾਵੇ। ਐ ਮੇਰੇ ਪਿਤਾ ਪਰਮੇਸ਼ਵਰ, ਹੁਣ ਹੋਣ ਦਿਓ ਕਿ ਜੋ ਤੁਸੀਂ ਆਪਣਾ ਸ਼ਬਦ ਭੇਜਿਆ ਉਹਦੇ ਅਨੁਸਾਰ ਸਾਡਾ ਦੇਸ਼ ਮਹਾਨਤਾ ਵੱਲ ਨੂੰ ਜਾਵੇ। ਔਰ ਪ੍ਰਭੂ, ਜਿਵੇਂ ਤੁਸੀਂ ਇਹਨੂੰ ਹੋਰਾਂ ਦੇਸ਼ਾਂ ਵਿੱਚ ਉੱਚਾ ਚੱਕਣ ਜਾ ਰਹੇ, ਅੱਜ ਮਿਲ ਕੇ ਪ੍ਰਾਰਥਨਾ ਕਰਦੇ ਕਿ ਤੁਹਾਡੀ ਇਹ ਮਰਜ਼ੀ ਜ਼ਰੂਰ ਪੂਰੀ ਹੋਵੇ। ਪ੍ਰਭੂ, ਅਸੀਂ ਪ੍ਰਾਰਥਨਾ ਕਰਦੇ ਹਾਂ ਕਿ ਸਾਡੇ ਦੇਸ਼ ਦੇ ਲੋਕਾਂ ਨੂੰ ਅਮਨ ਸ਼ਾਂਤੀ ਦਿਓ ਮੇਰੇ ਖੁਦਾ ਜੀ। ਪ੍ਰਭੂ, ਆਪਣਾ ਪ੍ਰੇਮ ਸਾਡੇ ਦੇਸ਼ ਦੇ ਲੋਕਾਂ ਦੇ ਦਿਲਾਂ ਦੇ ਅੰਦਰ ਪਾਇਓ ਮੇਰੇ ਖੁਦਾ, ਔਰ ਦੇਸ਼ ਦੇ ਲੋਕਾਂ ਦੀ ਹਿਫਾਜ਼ਤ ਪ੍ਰਭੂ ਆਪਣੇ ਕਿਰਪਾ ਵਾਲੇ ਹੱਥ ਦੇ ਨਾਲ ਕਰਿਓ ਮੇਰੇ ਖੁਦਾ ਜੀ। ਸਗੋਂ ਅਸੀਂ ਪ੍ਰਾਰਥਨਾ ਕਰਦੇ ਹਾਂ ਕਿ ਦੋਵਾਂ ਦੇਸ਼ਾਂ ਦੇ ਵਿੱਚ ਅਮਨ ਸ਼ਾਂਤੀ ਬਰਕਰਾਰ ਹੋਏ ਮੇਰੇ ਖੁਦਾ। ਫਿਰ ਵੀ ਪ੍ਰਭੂ, ਜੋ ਤੁਸੀਂ ਚਾਹੁੰਦੇ ਆ ਉਦਾਂ ਹੋਵੇ, ਕਿਉਂਕਿ ਤੁਹਾਡੇ ਕੋਲੇ ਚੰਗੀਆਂ ਯੋਜਨਾਵਾਂ ਆ ਮੇਰੇ ਪਿਤਾ ਪਰਮੇਸ਼ਵਰ। ਔਰ ਪ੍ਰਭੂ, ਸਾਡੀ ਪ੍ਰਾਰਥਨਾ ਆ ਕਿ ਪਿਤਾ, ਉਹ ਸੈਨਿਕ ਜਿਹੜੇ ਜੰਗ ਦੇ ਮੈਦਾਨ ਵਿੱਚ ਆ, ਉਹਨਾਂ ਦੇ ਪਰਿਵਾਰਾਂ ਦੀ ਹਿਫਾਜ਼ਤ ਤੁਸੀਂ ਕਰੋ ਮੇਰੇ ਖੁਦਾ ਜੀ। ਔਰ ਪ੍ਰਭੂ, ਉਹਨਾਂ ਦੇ ਪਰਿਵਾਰਾਂ ਨੂੰ ਵੱਡੀ ਦਲੇਰੀ ਬਖਸ਼ਿਓ ਮੇਰੇ ਖੁਦਾ। ਉਹ ਉਹਨਾਂ ਸੈਨਿਕਾਂ ਨੂੰ ਡਿਸਅਪੁਆਇੰਟ ਨਾ ਕਰਨ, ਪਰ ਹੋਰ ਇਨਕਰੇਜ ਕਰਨ ਮੇਰੇ ਖੁਦਾਬੰਦ ਖੁਦਾ। ਆਓ ਮੇਰੇ ਖੁਦਾ, ਸਾਡੇ ਸਭਨਾਂ ਉੱਤੇ ਮਿਹਰਬਾਨ ਹੋਵੋ ਔਰ ਸਾਡੀਆਂ ਬੇਨਤੀਆਂ ਨੂੰ ਸਵੀਕਾਰ ਕਰੋ। ਅਸੀਂ ਯਕੀਨ ਕਰਦੇ ਕਿ ਅੱਜ ਸਾਡੇ ਦੇਸ਼ ਦਾ ਵੀ ਬ੍ਰੇਕ ਥਰੂ ਆ। ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਮੰਗਦੇ ਹਾਂ, ਆਮੇਨ, ਆਮੇਨ।